ਮੈਂ ਪੁੱਛਿਆ ਵੀ ਸੀ ਉਹਨੂੰ, ਮੈਂ ਕਿਹਾ ਵੀ ਕਿਸੇ IPS ਅਫਸਰ ਦੀ ਤੇਰੀ ਗੱਲਬਾਤ ਹੈ ਤਾਂ ਸਾਨੂੰ ਦੱਸ, ਕਿ ਜੇ ਤੂੰ ਉਹਨਾਂ ਦੇ ਸਿਰ ਤੇ ਕਰਦੀ ਜਾਂ ਤੈਨੂੰ ਉਹ ਕਰਦੇ ਪਏ ਨੇ ਦੱਸ। ਪਰ ਉਹ ਮੈਂ ਤੁਹਾਨੂੰ ਉਹੀ ਦੱਸਿਆ, ਪ੍ਰੋਪਰਲੀ ਉਹਨੇ ਸਾਨੂੰ ਕੋਈ ਜਵਾਬ ਨਹੀਂ ਦਿੱਤਾ।
ਮਤਲਬ ਉਹਨਾਂ ਦਾ ਜਵਾਬ ਨਾ ਦੇਣਾ, ਤੁਹਾਨੂੰ ਕੀ ਲੱਗਦਾ ਦਾਲ ਚ ਕਾਲਾ ਹੈਗਾ ਕੁਛ?
ਜਾਂ ਆਮ ਜਨਤਾ ਨੂੰ ਇਹ ਪਤਾ ਨਹੀਂ ਹੋਏਗਾ ਕਿ ਸਾਡੇ ਡਿਪਾਰਟਮੈਂਟ ਦੇ ਵਿੱਚ ਇੱਕ ਥਾਣੇਦਾਰ ਸਿਰਫ ਮੋਟਰਸਾਈਕਲ ਲੈ ਸਕਦਾ। ਪੁਲਿਸ ਰੂਲ ਦੇ ਮੁਤਾਬਕ ਇੱਕ ਮੋਟਰਸਾਈਕਲ ਲੈ ਸਕਦਾ, ਉਹ ਵੀ ਸਰਕਾਰ ਦੀ ਪਰਮਿਸ਼ਨ ਤੋਂ ਬਗੈਰ ਨਹੀਂ ਲੈ ਸਕਦਾ। ਸਾਡੇ ਸੀਨੀਅਰ ਅਫਸਰਾਂ ਦੀ ਪਰਮਿਸ਼ਨ ਤੋਂ ਬਗੈਰ ਅਸੀਂ ਨਹੀਂ ਲੈ ਸਕਦੇ। ਮੈਂ ਕਿਹਾ ਵੀ ਜਦੋਂ ਤੈਨੂੰ ਗੱਡੀ ਦੇ ਵਿੱਚ ਆ ਰਹੀ ਸੀ, ਤੈਨੂੰ ਰੋਕਿਆ ਕਿਸੇ ਅਫਸਰ ਨੇ, ਤੈਨੂੰ ਜਦੋਂ ਰੋਕਿਆ, ਰੋਕਣ ਤੋਂ ਬਾਅਦ ਤੇਰੀ ਗੱਡੀ ਚੈੱਕ ਕੀਤੀ ਤੇ ਉਹਦੇ ਵਿੱਚੋਂ ਕੀ ਨਿਕਲਿਆ? ਉਹ ਅੱਗੋਂ ਦੱਸਦੀ, ਕਹਿੰਦੀ ਮੈਂ ਨਹੀਂ ਰੱਖਿਆ ਸੀ, ਇਹਨਾਂ ਨੇ ਆਪ ਰੱਖਿਆ। ਜੇ ਤੂੰ ਕਹਿੰਦੀ ਉਹਨਾਂ ਨੇ ਰੱਖਿਆ ਤੇ ਤੂੰ ਰੱਖਦੇ ਨੂੰ ਉਹਨੂੰ ਦੇਖਿਆ ਤੇ ਹੋਏਗਾ ਵੀ ਇਸ ਬੰਦੇ ਨੇ ਰੱਖਿਆ, ਚਾਹੇ 10 20 50 ਜੋ ਵੀ ਜਿੰਨਾ ਵੀ ਰੱਖਿਆ, ਤੂੰ ਦੇਖਦੀ ਤੇ ਹੋਏਗੀ, ਉਹਨੂੰ ਪਛਾਣਦੀ, ਤੂੰ ਉਹਦਾ ਨਾਂ ਲੈ ਕੇ ਦੱਸ। ਉਹ ਨਹੀਂ ਜੀ, ਉਹ ਇਦਾਂ ਜੀ। ਮੈਂ ਕਿਹਾ ਵੀ ਇਹ ਗੱਲਾਂ ਜਿਹੜੀਆਂ ਨਾ, ਇਹ ਗੱਲਾਂ ਕਰਨ ਤੋਂ ਪਹਿਲਾਂ ਸੋਚੋ। 25 ਸਾਲ ਦੀ ਨੌਕਰੀ ਦੇ ਵਿੱਚ ਅਸੀਂ ਘਰ ਇੱਕ ਬਣਾਇਆ, ਉਹ ਵੀ ਕਿਸ਼ਤਾਂ ਲੈ ਕੇ ਤੇ ਲਾਹੀਆਂ ਤੇ ਕੁਛ ਅਜੇ ਵੀ ਨਹੀਂ ਲੱਥੀਆਂ। ਤੇ ਯਾਰ ਇੱਕ ਜਿਹੜੀ ਲੇਡੀ ਕਾਂਸਟੇਬਲ ਹੋਵੇ ਤੇ ਉਹਨੇ ਕਰੋੜ ਦੀ ਉਹ ਕੋਠੀ 217 ਗਜ ਦੇ ਵਿੱਚ ਕੋਠੀ। ਇਹ ਕਹਿੰਦੀ ਏ ਵੀ ਲੋਨ ਲਿਆ ਮੈਂ, 50 ਲੱਖ ਦਾ ਲੋਨ ਲਿਆ। ਮੈਂ ਉਹ ਸੀਨੀਅਰ ਅਫਸਰ ਸਾਹਿਬਾਨ ਨੂੰ ਪੁੱਛਣਾ ਚਾਹੁੰਦਾ ਵੀ ਜੇ ਲੋਨ ਲਿਆ, ਕੀ ਤੁਸੀਂ ਪਰਮਿਸ਼ਨ ਦਿੱਤੀ ਸੀ ਇਸ ਲੋਨ ਦੀ? ਪ੍ਰਾਪਰਟੀ ਦੇ ਲੋਨ ਵਾਸਤੇ ਜੇ ਲੈਣਾ, ਜੇ ਬਾਹਰੋਂ ਤੁਸੀਂ ਕੋਈ ਲਈ ਜਾਵੋ ਲੋਨ, ਪਰਮਿਸ਼ਨ ਤੇ ਡਿਪਾਰਟਮੈਂਟ ਕੋਲੋਂ ਲੈਣੀ ਪੈਂਦੀ। ਮੈਂ 25 ਸਾਲ ਸਰਵਿਸ ਕੀਤੀ ਜੀ।
ਕਿੰਨੀ ਤਨਖਾਹ ਸੀਗੀ ਜੀ ਤੁਹਾਡੀ?
ਮੇਰੀ ਉਸ ਵੇਲੇ 65,000 ਰੁਪਏ ਤਨਖਾਹ ਸੀ ਜਦੋਂ ਮੈਨੂੰ ਡਿਸਮਿਸ ਕੀਤਾ ਇਹਨਾਂ ਨੇ।
ਅੱਛਾ, ਜਿਹੜੀ ਹੱਥ ਤੇ ਤੁਸੀਂ ਘੜੀ ਲਾਈ ਏ, ਇਹ ਰੋਲੈਕਸ ਦੀ ਤਾਂ ਨਹੀਂ ਕਿਤੇ ਜੀ?
ਮੈਂ ਪਹਿਲੀ ਵਾਰੀ ਉਸ ਟਾਈਮ ਲੋਨ ਲਿਆ ਸੀ, ਉਦੋਂ ਦੀ ਨਿਸ਼ਾਨੀ ਮੇਰੀ ਹੈ। ਇਸ ਕਰਕੇ ਇਹ ਮੇਰੇ ਕੋਲ ਤੇ ਟਾਈਟਨ ਦੀ ਘੜੀ ਹੈ, ਉਸ ਵੇਲੇ ਦੀ ਹੈ, ਉਦੋਂ ਖਰੇ 5-600 ਦੀ ਆਈ ਸੀ।
ਕੀ ਥਾਣੇਦਾਰ ਅੱਜ ਦੇ ਸਮੇਂ ਦੇ ਵਿੱਚ ਜਿਹੜਾ ਥਾਣੇਦਾਰ ਸੇਵਾਵਾਂ ਨਿਭਾ ਰਿਹਾ ਪੰਜਾਬ ਪੁਲਿਸ ਦੇ ਵਿੱਚ, ਉਹ ਅਜਿਹੀ ਸੰਪਤੀ ਬਣਾ ਸਕਦਾ ਹੈ ਜੀ?
ਨਹੀਂ ਜੀ, ਨਹੀਂ ਬਣਦੀ ਜੀ, ਮਹਿੰਗਾਈ ਬੜੀ ਹੋ ਗਈ ਹੈ। ਮੈਂ ਦੋ ਤਿੰਨ ਵਾਰੀ ਪੁੱਛਿਆ, ਮੈਂ ਕਿਹਾ ਵੀ ਇਹ ਗੱਲ ਕੀ ਹੈ? ਉਹ ਇੱਕੋ ਗੱਲ ਦੱਸੀ ਜਾਏ ਜੀ, ਮੈਂ ਉੱਥੋਂ ਗੱਡੀ ਖਰੀਦੀ ਜੀ, ਮੈਂ ਫਿਰੋਜ਼ਪੁਰ ਤੋਂ ਗੱਡੀ ਖਰੀਦੀ ਜੀ, 5 ਲੱਖ ਰੁਪਏ ਦਿੱਤਾ ਜੀ, ਜੇ ਉਹ ਕਰਾਇਆ। ਮੈਂ ਫਿਰ ਵੀ ਦੋ ਤਿੰਨ ਵਾਰੀ ਪੁੱਛਿਆ, ਪਰ ਉਹਨੇ ਸਾਨੂੰ ਕੋਈ ਪ੍ਰੋਪਰ ਜਵਾਬ ਨਹੀਂ ਦਿੱਤਾ। ਹੁਣ ਜੋ ਆਪਾਂ ਇਨਕੁਆਇਰੀ ਕਰਦੇ ਹਾਂ ਉਸ ਲੇਡੀ ਦੀ, ਇਹ ਉਦੋਂ ਕਿਉਂ ਨਹੀਂ ਪਤਾ ਕੀਤਾ ਜਦੋਂ ਇਹਨੇ ਗੱਡੀਆਂ ਲਈਆਂ? ਉਸ ਵੇਲੇ ਕਿਉਂ ਨਹੀਂ? ਕਿਉਂਕਿ ਇਹ ਜੇ ਵਿਦਆਊਟ ਪਰਮਿਸ਼ਨ ਅਸੀਂ ਲੈਂਦੇ ਹਾਂ, ਉਹ 'ਤੇ ਕਾਰਵਾਈ ਬਣਦੀ, ਉਹਦੀ ਡਿਪਾਰਟਮੈਂਟ ਇਨਕੁਆਇਰੀ ਬਣਦੀ, ਉਹਦੇ ਖਿਲਾਫ ਪਰਚਾ ਵੀ ਦਰਜ ਕੀਤਾ ਜਾ ਸਕਦਾ।
ਸਵਾਗਤ ਹੈ ਜੀ ਤੁਹਾਡਾ lok awaz tv ਤੇ, ਮੈਂ ਹਾਂ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਪੰਜਾਬ ਪੁਲਿਸ ਦੀ ਮਹਿਲਾ ਮੁਲਾਜ਼ਮ, ਜਿਸ ਨੂੰ ਬਹੁਤੇ ਲੋਕ Thar ਵਾਲੀ ਪੁਲਿਸ ਵਾਲੀ ਦੇ ਨਾਂ ਨਾਲ ਵੀ ਜਾਣਦੇ ਨੇ, ਉਸ ਨੂੰ ਲੈ ਕੇ ਵਿਜੀਲੈਂਸ ਦੀ ਐਂਟਰੀ ਹੁੰਦੀ ਹੈ। ਤਾਂ Thar ਵਾਲੀ ਮਹਿਲਾ ਮੁਲਾਜ਼ਮ ਨੂੰ ਲੈ ਕੇ ਬੀਤੇ ਦਿਨੀ ਉਹਨਾਂ ਤੇ FIR ਵੀ ਦਰਜ ਹੁੰਦੀ ਹੈ ਤੇ ਉਸ ਨੂੰ ਲੈ ਕੇ ਵਿਜੀਲੈਂਸ ਦੀ ਐਂਟਰੀ ਹੁੰਦੀ ਹੈ। ਤੇ ਇਸ ਪੂਰੇ ਵਿਸ਼ੇ ਤੇ ਗੱਲਬਾਤ ਕਰਨ ਵਾਸਤੇ ਸਾਡੇ ਨਾਲ ਸਾਬਕਾ ਥਾਣੇਦਾਰ ਸਾਹਿਬ ਪੰਜਾਬ ਪੁਲਿਸ ਦੇ ਭੁਪਿੰਦਰ ਸਿੰਘ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਭੁਪਿੰਦਰ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ, Thar ਵਾਲੀ ਮਹਿਲਾ ਮੁਲਾਜ਼ਮ, ਜਿਹਨੂੰ ਚਿੱਟਾ ਕੁਈਨ ਵੀ ਬਹੁਤੇ ਲੋਕ ਕਹਿੰਦੇ ਨੇ ਸੋਸ਼ਲ ਮੀਡੀਆ ਤੇ, ਉਸ ਮਸਲੇ ਨੂੰ ਲੈ ਕੇ ਵਿਜੀਲੈਂਸ ਦੀ ਐਂਟਰੀ ਹੋਈ ਹੈ, ਉਹਦੇ ਬਾਰੇ ਤੁਹਾਡਾ ਕੀ ਖਿਆਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਮੈਂ ਇਸ ਬਾਰੇ ਸਾਰੀ ਗੱਲ ਡਿਟੇਲ ਨਾਲ ਤੁਹਾਨੂੰ ਦੱਸਦਾ।
ਕਿ ਆਪਾਂ ਇਹਨੂੰ ਜਿਹੜੀ ਨੂੰ ਇਸ ਮਸਲੇ ਨੂੰ ਸਾਰਿਆਂ ਨੇ ਬਹੁਤ ਉਛਾਲਿਆ ਹੈ ਕਿ ਚਿੱਟੇ ਵਾਲੀ ਜਾਂ Thar ਵਾਲੀ ਮੈਡਮ, ਉਹ ਇੱਕ ਆਮ ਮੁਲਾਜ਼ਮ ਹੈ ਸਾਡੇ, ਲੇਡੀ ਕਾਂਸਟੇਬਲ ਅਮਨਦੀਪ ਕੌਰ ਨਾਂ ਹੈ ਇਹਦਾ। ਮੈਂ ਸੰਡੇ ਨੂੰ, ਪਿਛਲੇ ਸੰਡੇ ਨੂੰ ਅਸੀਂ ਗਏ ਸੀ ਬਠਿੰਡੇ, ਮੇਰਾ ਕੋਈ ਦੋਸਤ ਸੀ, ਉਹਦੇ ਬੇਟੇ ਦੇ ਮਰਡਰ ਕਰ ਦਿੱਤਾ, ਉਹਦੇ ਸਬੰਧ 'ਚ ਗਏ ਸੀ ਅਸੀਂ ਔਰ ਉਹਦੇ ਘਰ ਗਏ ਸੀ ਅਸੀਂ, ਮਿਲ ਕੇ ਆਏ ਸੀ ਅਸੀਂ। ਸਾਡਾ ਲੋਕਲ ਬਠਿੰਡਾ ਪ੍ਰਧਾਨ ਸੀ ਸਾਡੇ ਨਾਲ, ਪਲੱਸ ਸਾਡੇ ਪ੍ਰੈਸ ਸੈਕਟਰੀ ਸੀ ਨਾਲ, ਅਸੀਂ ਕਾਫੀ ਪੰਜ ਸੱਤ ਮੁਲਾਜ਼ਮ ਸੀ, ਅਸੀਂ ਗਏ ਉਹਦੇ ਘਰ। ਘਰ ਜਾ ਕੇ ਅਸੀਂ ਉਹਦੇ ਕੋਲੋਂ, ਅਸਲ 'ਚ ਲੇਡੀ ਕੋਲੋਂ ਗੱਲਬਾਤ ਪੁੱਛਣੀ ਚਾਹੀ ਡਿਟੇਲ ਦੇ ਵਿੱਚ ਭਈ ਇਸ ਗੱਲ ਦਾ ਸ਼ੁਰੂਆਤ ਕਿੱਦਾਂ ਹੋਈ ਤੇ ਜਿਹੜਾ ਤੇਰੇ ਕੋਲੋਂ ਫੜਿਆ ਜਾਂ ਕੀ ਗੱਲਬਾਤ ਹੋਈ, ਇਹਦੇ ਬਾਰੇ ਅਸੀਂ ਪੂਰੀ ਡਿਟੇਲ ਉਹਦੇ ਕੋਲ ਜਾਣਨਾ ਚਾਹੀ। ਪਰ ਉਸਨੇ ਸਾਨੂੰ ਪ੍ਰੋਪਰ ਪੂਰੀ ਡਿਟੇਲ ਨਹੀਂ ਦੱਸਣ ਦੀ, ਮਤਲਬ ਦੱਸਣ ਤੋਂ ਸਾਨੂੰ ਨਾ ਇਗਨੋਰ ਜਿਹਾ ਕੀਤਾ। ਮੈਂ ਦੋ ਤਿੰਨ ਵਾਰੀ ਪੁੱਛਿਆ, ਮੈਂ ਕਿਹਾ ਵੀ ਇਹ ਗੱਲ ਕੀ ਹੈ? ਉਹ ਇੱਕੋ ਗੱਲ ਦੱਸੀ ਜਾਏ ਜੀ, ਮੈਂ ਉੱਥੋਂ ਗੱਡੀ ਖਰੀਦੀ ਜੀ, ਮੈਂ ਫਿਰੋਜ਼ਪੁਰ ਤੋਂ ਗੱਡੀ ਖਰੀਦੀ ਜੀ, 5 ਲੱਖ ਰੁਪਏ ਦਿੱਤਾ ਜੀ, ਜੇ ਉਹ ਕਰਾਇਆ। ਮੈਂ ਫਿਰ ਵੀ ਦੋ ਤਿੰਨ ਵਾਰੀ ਪੁੱਛਿਆ ਔਰ ਉਹਦੇ ਘਰ ਉਹਦੇ ਮਾਂ ਪਿਓ ਸੀ ਨਾਲ ਉਹਦੇ, ਉਹਦੇ ਨਾਲ ਜਿਹੜੇ ਅਫਸਾਨਾ ਖਾਨ ਦੀ ਭੈਣ ਦੱਸਦੇ ਨੇ, ਉਹ ਉੱਥੇ ਘਰ ਸੀ, ਉਹਨੇ ਸਾਨੂੰ ਚਾਹ ਬਣਾ ਕੇ ਪਿਆਈ ਸੀ, ਅਸੀਂ ਪੀਤੀ ਸੀ ਚਾਹ, ਵਧੀਆ ਡੀਲ। ਪਰ ਉਹਨੇ ਸਾਨੂੰ ਕੋਈ ਪ੍ਰੋਪਰ ਜਵਾਬ ਨਹੀਂ ਦਿੱਤਾ। ਪਰ ਅਸੀਂ ਉੱਠ ਕੇ ਆ ਗਏ ਉਸ ਤੋਂ ਬਾਅਦ, ਕਿਉਂ ਅਸੀਂ ਤਾਂ ਇਹੋ ਕਰਕੇ, ਕਿਉਂਕਿ ਜਦੋਂ ਮੁਲਾਜ਼ਮ ਡਿਸਮਿਸ ਹੋਏ, ਤਕਰੀਬਨ ਪੰਜਾਬ ਦੇ ਸਾਰੇ ਹੀ ਡਿਸਮਿਸ ਮੁਲਾਜ਼ਮ ਸਾਡੇ ਨਾਲ ਅਟੈਚ ਨੇ। ਅੱਛਾ, ਉਹ ਗੱਲ ਹੁਣ ਰਹਿ ਗਈ ਉਹਦੀ ਪ੍ਰਾਪਰਟੀ ਦੀ। ਇੱਕ ਕਾਂਸਟੇਬਲ ਹੋ ਕੇ ਤੇ ਪ੍ਰਾਪਰਟੀ ਉਹਦੀ ਕਰੋੜਾਂ ਦੀ ਹੋਵੇ, ਉਹ ਯਾਰ ਅਸੀਂ ਮਹਿਕਮੇ ਨੇ ਸਾਨੂੰ 25 ਕੁ 26 ਸਾਲ ਨੌਕਰੀ ਕਰਨ ਤੋਂ ਬਾਅਦ ਸਾਡੇ ਚਲੋ ਕੇਸ ਗਲਤ ਹੋਇਆ, ਕੁਝ ਮਹਿਕਮੇ ਦੀ ਮਿਸਅੰਡਰਸਟੈਂਡਿੰਗ ਸਮਝ ਲਓ ਜਾਂ ਕੋਈ ਸਾਡੀ ਸਮਝ, ਕੁਝ ਵੀ ਹੋਵੇ, ਡਿਪਾਰਟਮੈਂਟ ਨੇ ਸਾਨੂੰ 25 ਸਾਲ ਬਾਅਦ ਡਿਸਮਿਸ ਕੀਤਾ। 25 ਸਾਲ ਦੀ ਨੌਕਰੀ ਦੇ ਵਿੱਚ ਅਸੀਂ ਘਰ ਇੱਕ ਬਣਾਇਆ, ਉਹ ਵੀ ਕਿਸ਼ਤਾਂ ਲੈ ਕੇ ਤੇ ਲਾਹੀਆਂ ਤੇ ਕੁਛ ਅਜੇ ਵੀ ਨਹੀਂ ਲੱਥੀਆਂ। ਤੇ ਯਾਰ ਇੱਕ ਜਿਹੜੀ ਲੇਡੀ ਕਾਂਸਟੇਬਲ ਹੋਵੇ ਤੇ ਉਹਨੇ ਕਰੋੜ ਦੀ ਉਹ ਕੋਠੀ 217 ਗਜ ਦੇ ਵਿੱਚ ਕੋਠੀ ਹੈ। ਚਲੋ ਅੱਜ ਉਹ ਜੇ ਕਹਿੰਦੇ ਕਰੋੜ ਰੁਪਈਏ ਦੀ, ਤੇ ਜਿਸ ਵੇਲੇ ਲਈ ਹੋਏਗੀ 50 ਲੱਖ ਦੀ ਤੇ ਹੋਊਗੀ ਨਾ। ਚਲੋ ਆਪਾਂ ਜੇ ਕਰੋੜ ਦੀ ਕਹਿੰਦੇ ਹਾਂ, ਆਪਾਂ ਉਸ ਵੇਲੇ ਦੀ ਵੈਲਿਊ ਲੈ ਕੇ ਚੱਲਦੇ ਹਾਂ। ਇੱਕ ਤੁਹਾਨੂੰ ਸ਼ਾਇਦ ਪ੍ਰੈਸ ਨੂੰ ਜਾਂ ਆਮ ਜਨਤਾ ਨੂੰ ਇਹ ਪਤਾ ਨਹੀਂ ਹੋਏਗਾ ਕਿ ਸਾਡੇ ਡਿਪਾਰਟਮੈਂਟ ਦੇ ਵਿੱਚ ਇੱਕ ਥਾਣੇਦਾਰ ਸਿਰਫ ਮੋਟਰਸਾਈਕਲ ਲੈ ਸਕਦਾ। ਪੁਲਿਸ ਰੂਲ ਦੇ ਮੁਤਾਬਕ ਇੱਕ ਮੋਟਰਸਾਈਕਲ ਲੈ ਸਕਦਾ, ਉਹ ਵੀ ਸਰਕਾਰ ਦੀ ਪਰਮਿਸ਼ਨ ਤੋਂ ਬਗੈਰ ਨਹੀਂ ਲੈ ਸਕਦਾ। ਸਾਡੇ ਸੀਨੀਅਰ ਅਫਸਰਾਂ ਦੀ ਪਰਮਿਸ਼ਨ ਤੋਂ ਬਗੈਰ ਅਸੀਂ ਨਹੀਂ ਲੈ ਸਕਦੇ।
ਮਤਲਬ ਜੇਕਰ ਕਿਸੇ ਥਾਣੇਦਾਰ ਨੇ ਮੋਟਰਸਾਈਕਲ ਲੈਣਾ ਜਾਂ ਕੋਈ ਵਾਹਨ ਲੈਣਾ, ਉਹ ਤਾਂ ਜਿਹੜੀ ਮਹਿਕਮੇ ਦੀ ਪਰਮਿਸ਼ਨ ਲੈਣੀ ਪੈਂਦੀ ਹੈ ਜੀ?
ਬਿਲਕੁਲ ਜੀ, ਅਸੀਂ ਜੇ ਸਾਨੂੰ ਮੋਟਰਸਾਈਕਲ ਅਲਾਉਂਸ ਮਿਲਦਾ ਥਾਣੇਦਾਰ ਨੂੰ, ਇਹਦਾ ਮਤਲਬ ਅਸੀਂ ਸਕੂਟਰ ਮੋਟਰਸਾਈਕਲ ਹੀ ਲੈ ਸਕਦੇ ਹਾਂ, ਉਹ ਵੀ ਸੀਨੀਅਰ ਅਫਸਰਾਂ ਦੀ ਪਰਮਿਸ਼ਨ ਤੋਂ ਬਗੈਰ ਨਹੀਂ ਲੈ ਸਕਦੇ।
ਅੱਛਾ, ਜਿਹੜਾ ਥਾਣੇਦਾਰ ਤੋਂ ਜਿਹੜਾ ਜੂਨੀਅਰ ਤਾਂ ਜਿਹੜਾ ਕਾਂਸਟੇਬਲ ਜਾਂ ਹੈੱਡ ਕਾਂਸਟੇਬਲ ਹੁੰਦਾ, ਫਿਰ ਹੈੱਡ ਕਾਂਸਟੇਬਲ ਕੀ ਲੈ ਸਕਦਾ ਹੈ ਜੀ?
ਮਤਲਬ ਉਹ ਅੱਜ ਮੋਟਰਸਾਈਕਲ ਕਰਤਾ ਸਾਰਿਆਂ ਨੂੰ ਵੀ ਮੋਟਰਸਾਈਕਲ ਆਪਾਂ ਲੈ ਸਕਦੇ ਹਾਂ, ਠੀਕ ਹੈ, ਉਹ ਲੈ ਸਕਦੇ ਹਾਂ, ਉਹ ਵਿਦਆਊਟ ਪਰਮਿਸ਼ਨ ਨਹੀਂ ਲੈ ਸਕਦੇ। ਫਿਰ ਇਹਨਾਂ ਨੇ ਵਿਦਆਊਟ ਪਰਮਿਸ਼ਨ ਉਹ ਲਈ। ਫਿਰ ਜੇ ਆਪਾਂ ਇਹ ਕਹਿੰਦੀ ਏ ਵੀ ਲੋਨ ਲਿਆ, ਮੈਂ 50 ਲੱਖ ਦਾ ਲੋਨ ਲਿਆ, ਮੈਂ ਉਹ ਸੀਨੀਅਰ ਅਫਸਰ ਸਾਹਿਬਾਨ ਨੂੰ ਪੁੱਛਣਾ ਚਾਹੁੰਦਾ ਵੀ ਜੇ ਲੋਨ ਲਿਆ, ਕੀ ਤੁਸੀਂ ਪਰਮਿਸ਼ਨ ਦਿੱਤੀ ਸੀ ਇਸ ਲੋਨ ਦੀ? ਪ੍ਰਾਪਰਟੀ ਦੇ ਲੋਨ ਵਾਸਤੇ ਜੇ ਲੈਣਾ, ਜੇ ਬਾਹਰੋਂ ਤੁਸੀਂ ਕੋਈ ਲਈ ਜਾਵੋ ਲੋਨ, ਪਰਮਿਸ਼ਨ ਤੇ ਡਿਪਾਰਟਮੈਂਟ ਕੋਲੋਂ ਲੈਣੀ ਪੈਂਦੀ ਨਾ। ਬੈਂਕ ਵਾਲਿਆਂ ਨੂੰ ਵੀ ਪੁੱਛਦਾ ਮੈਂ, ਡਿਪਾਰਟਮੈਂਟ ਕੋਲ ਪਰਮਿਸ਼ਨ ਲੈ ਕੇ 50 ਲੱਖ, ਇੱਕ 85,000 ਰੁਪਈਆ ਉਹ ਕਹਿੰਦੀ ਮੇਰੀ ਸੈਲਰੀ ਹੈ, 50 ਲੱਖ ਰੁਪਈਏ ਦਾ ਉਹ ਲੋਨ ਲੈ ਰਹੀ ਹੈ। ਫਿਰ ਗੱਡੀਆਂ ਉਹ ਰੱਖ ਰਹੀ ਹੈ, ਚੱਲ ਰਹੀਆਂ ਗੱਡੀਆਂ ਤੇਲ ਨਾਲ ਚੱਲਦੀਆਂ, ਪਾਣੀ ਨਾਲ ਤਾਂ ਨਹੀਂ ਚੱਲਦੀਆਂ।
ਜੇ ਅੱਜ ਦੇਖਿਆ ਜਾਵੇ, ਅੱਜ 87-88 ਰੁਪਏ ਲੀਟਰ ਡੀਜ਼ਲ ਹੈ ਤੇ ਕੋਈ ਪੈਟਰੋਲ 100 ਰੁਪਏ ਲੀਟਰ ਦੇ ਹਿਸਾਬ ਨਾਲ ਹੈ। ਉਹਦੇ ਘਰ ਮੋਟਰਸਾਈਕਲ ਵੀ ਖੜਾ ਸੀ, ਐਕਟਿਵਾ ਵੀ ਖੜੀ ਸੀ ਤੇ ਗੱਡੀ Thar ਸਾਨੂੰ ਮਿਲੀ ਨਹੀਂ, ਪਰ ਗੱਡੀ Thar ਥਾਣੇ ਦੇ ਵਿੱਚ ਖੜੀ ਸੀ। ਅਸੀਂ ਪੂਰੀ ਡਿਟੇਲ ਨਾਲ ਉਹਨੂੰ ਪੁੱਛਣਾ ਚਾਹਿਆ, ਪਰ ਉਹਨੇ ਸਾਨੂੰ ਕੁਝ ਨਹੀਂ ਦੱਸਿਆ। ਇਸ ਦੱਸਣ ਦਾ ਮਤਲਬ ਇਹ ਹੈ ਕਿ ਇਹਦੇ ਵਿੱਚ ਕੋਈ ਨਾ ਕੋਈ ਤੇ ਦਾਲ 'ਚ, ਜਿੱਦਾਂ ਪੰਜਾਬੀ 'ਚ ਕਹਿੰਦੇ ਵੀ ਕਾਲਾ ਹੈਗਾ। ਉਸ ਤੋਂ ਬਾਅਦ ਉਹਨੂੰ ਪੁੱਛਿਆ ਕਿ ਸਾਨੂੰ ਇਹ ਡਿਟੇਲ ਦੱਸ ਕਿ ਜਦੋਂ ਤੈਨੂੰ ਫੜਿਆ, ਕਿਉਂਕਿ ਅਸੀਂ ਜਦੋਂ ਵੀ ਕੋਈ ਮੁਲਾਜ਼ਮ ਸਾਡੇ ਕੋਲ ਇਸ ਜੇ ਕੇਸ ਦੇ ਵਿੱਚ ਆਉਂਦਾ ਹੈ ਤੇ ਅਸੀਂ ਉਹਦੇ ਕੋਲ ਡਿਟੇਲ ਪਹਿਲਾਂ ਪੁੱਛਦੇ ਹਾਂ, ਕਿਉਂਕਿ ਜਦੋਂ ਵੀ ਕਿਸੇ ਮੁਲਾਜ਼ਮ ਦੇ ਹੱਕ 'ਚ ਬੋਲਣਾ ਪੈਂਦਾ ਸਾਨੂੰ ਤੇ ਉਹਦੀ ਡਿਟੇਲ ਤਾਂ ਸਾਨੂੰ ਪਤਾ ਹੋਵੇ ਨਾ। ਕੋਈ ਅਫਸਰ ਸਾਨੂੰ ਕਿਸੇ ਵੇਲੇ ਵੀ ਬੁਲਾ ਕੇ ਪੁੱਛੇ, ਹਾਂ ਵੀ ਦੱਸ ਵੀ ਤੂੰ ਇਹਦੇ ਬਾਰੇ ਬੋਲਦਾ ਸੀ, ਦੱਸ ਇਹਦੀ ਡਿਟੇਲ ਕੀ ਹੈ, ਤੇ ਘੱਟ ਤੋਂ ਘੱਟ ਸਾਨੂੰ ਪਤਾ ਤੇ ਹੋਵੇ। ਉਸ ਪਤੇ ਦੇ ਵਿੱਚ ਆਪਾਂ ਫਿਰ ਉਹਨੂੰ ਇਹ ਪੁੱਛਿਆ, ਮੈਂ ਕਿਹਾ ਵੀ ਜਦੋਂ ਤੈਨੂੰ ਗੱਡੀ ਦੇ ਵਿੱਚ ਆ ਰਹੀ ਸੀ ਤੈਨੂੰ ਰੋਕਿਆ ਕਿਸੇ ਅਫਸਰ ਨੇ, ਤੈਨੂੰ ਜਦੋਂ ਰੋਕਿਆ, ਰੋਕਣ ਤੋਂ ਬਾਅਦ ਤੇਰੀ ਗੱਡੀ ਚੈੱਕ ਕੀਤੀ ਤੇ ਉਹਦੇ ਵਿੱਚੋਂ ਕੀ ਨਿਕਲਿਆ? ਉਹ ਅੱਗੋਂ ਦੱਸਦੀ, ਕਹਿੰਦੀ ਮੈਂ ਨਹੀਂ ਰੱਖਿਆ ਸੀ, ਇਹਨਾਂ ਨੇ ਆਪ ਰੱਖਿਆ। ਮੈਂ ਉਹਨੂੰ ਫਿਰ ਪੁੱਛਿਆ, ਮੈਂ ਕਿਹਾ ਜੇ ਇਹਨਾਂ ਨੇ ਹੀ ਰੱਖਿਆ ਕਿਸੇ ਨੇ, ਤੇ ਜਦੋਂ ਤੂੰ ਬਠਿੰਡੇ ਦੇ ਵਿੱਚ ਪੋਸਟਡ ਹੈ, ਕੋਈ ਜਿਹੜੀ ਫੋਰਸ ਨੇ ਤੈਨੂੰ ਰੋਕਿਆ, ਜੇ ਨਾਕੇ ਤੇ ਰੋਕਿਆ, ਉਹ ਵੀ ਬਠਿੰਡਾ ਦੇ ਵਿੱਚ ਪੁਲਿਸ ਸੀ, ਜੇ ਉਹਨਾਂ ਨੇ ਤੈਨੂੰ ਰੋਕਿਆ, ਉਹਦੇ ਵਿੱਚ ਮੁਲਾਜ਼ਮ ਜੇ ਸਿਪਾਹੀ, ਹੌਲਦਾਰ, ਥਾਣੇਦਾਰ ਜਿਹੜਾ ਵੀ ਹੋਏਗਾ, ਜੇ ਤੂੰ ਕਹਿੰਦੀ ਉਹਨਾਂ ਨੇ ਰੱਖਿਆ ਤੇ ਤੂੰ ਰੱਖਦੇ ਨੂੰ ਉਹਨੂੰ ਦੇਖਿਆ ਤੇ ਹੋਏਗਾ ਵੀ ਇਸ ਬੰਦੇ ਨੇ ਰੱਖਿਆ, ਚਾਹੇ 10, 20, 50 ਜੋ ਵੀ ਜਿੰਨਾ ਵੀ ਰੱਖਿਆ, ਤੂੰ ਦੇਖਦੀ ਤੇ ਹੋਏਂਗੀ, ਉਹਨੂੰ ਪਛਾਣਦੀ, ਤੂੰ ਉਹਦਾ ਨਾਂ ਲੈ ਕੇ ਦੱਸ। ਉਹ ਨਹੀਂ ਜੀ, ਉਹ ਇਦਾਂ ਜੀ। ਮੈਂ ਕਿਹਾ ਵੀ ਇਹ ਗੱਲਾਂ ਜਿਹੜੀਆਂ ਨਾ, ਇਹ ਗੱਲਾਂ ਕਰਨ ਤੋਂ ਪਹਿਲਾਂ ਸੋਚੋ, ਸਮਝੋ ਵੀ ਇਹ ਕੀ ਕਰਨਾ। ਜਦੋਂ ਤੈਨੂੰ ਪਤਾ ਹੀ ਨਹੀਂ ਰੱਖਿਆ ਕਿ ਨਹੀਂ ਰੱਖਿਆ, ਤੂੰ ਲੈ ਗਈ, ਇਹਦੇ ਬਾਰੇ ਜੇ ਕਲੀਅਰ ਨਹੀਂ ਹੋ ਰਿਹਾ, ਤੇ it means ਇਹ ਇੱਕ ਸੀਨੀਅਰ IPS ਅਫਸਰ ਨੇ ਜਦੋਂ ਤੈਨੂੰ ਫੜਿਆ, ਉਹ IPS ਅਫਸਰ, ਅਜੇ ਮੈਂ ਕਹਿੰਦਾ ਵੀ IPS ਅਫਸਰ ਚੰਗਾ ਸੀ ਜਿਹਨੇ ਫੜਿਆ, ਜੋ ਵੀ ਹੋਇਆ ਉਹਨੇ ਉਹੀ ਪਾਈ, ਉਹਨੇ 17 18 ਗ੍ਰਾਮ ਜਿੰਨੀ ਬਣਦੀ ਉਹੀ ਮਿਲੀ ਆ, ਉਹੀ ਉਹਨੇ ਪਾਈ। ਇਹ ਗੱਲਬਾਤ ਹੋਈ ਉਹਦੀ।
ਅੱਛਾ, ਜੁਰਤ ਹੁੰਦੀ ਹੈ ਕਿਸੇ ਕਾਂਸਟੇਬਲ ਜਾਂ ਹੈੱਡ ਕਾਂਸਟੇਬਲ ਦੀ ਕੋਈ ਚਿੱਟਾ ਵੇਚ ਸਕੇ? ਸਰਕਾਰ ਦੀ ਸ਼ੈ ਇਹ ਨਾਲ ਮਿਲੀ ਹੁੰਦੀ ਹੈ ਜੀ?
ਨਹੀਂ ਜੀ ਨਹੀਂ, ਬਿਲਕੁਲ ਵੀ ਨਹੀਂ। ਅਫਸਰ ਜਿਹੜਾ ਵੀ ਨੌਕਰੀ ਕਰਦਾ ਡਰ ਕੇ ਕਰਦਾ ਅਗਲਾ, ਕਿਉਂਕਿ ਨੌਕਰੀ ਜਿਹੜੀ ਬੜੀ ਮੁਸ਼ਕਲ ਮਿਲਦੀ ਹੈ। ਹੁਣ ਅੱਜ ਉਸ ਜਿਹੜੀ ਜਨਾਨੀ ਕਹਿੰਦੀ 85,000 ਰੁਪਇਆ ਤਨਖਾਹ ਸੀ, ਅੱਜ ਇਸ ਵੇਲੇ 85 ਰੁਪਈਆ ਤੋਂ ਮੁਹਤਾਜ ਹੋ ਜਾਏਗੀ, ਕਿਉਂਕਿ ਘਰ ਉਹਦਾ ਸੀਜ਼ ਕਰਤਾ, ਗੱਡੀਆਂ ਉਹਦੀਆਂ ਸੀਜ਼ ਕਰਤੀਆਂ, ਮੋਟਰਸਾਈਕਲ, ਸਕੂਟਰ ਸਾਰਾ ਕੁਝ ਉਹਦਾ ਸੀਜ਼ ਕਰਤਾ। ਤੁਸੀਂ ਆਪ ਦੱਸੋ ਵੀ 85,000 ਰੁਪਇਆ ਤਨਖਾਹ ਵਾਲੀ ਅੱਜ 85 ਰੁਪਈਏ ਤੋਂ ਆਵਾਜ਼ਾਰ ਹੋ ਜਾਏਗੀ। ਆ ਹੁਣ ਲੇਟੈਸਟ ਨਿਊਜ਼ ਮੈਨੂੰ ਪਤਾ ਲੱਗੀ ਵੀ ਉਹ ਹਸਪੀਟਲ ਐਡਮਿਟ ਹੋਈ ਜੀ, ਉਹਨੂੰ ਪ੍ਰੋਬਲਮ ਹੋਈ। ਚਲੋ ਇਹ ਤੇ ਜ਼ਿੰਦਗੀ ਦੇ ਲਾਈਫ ਦੀਆਂ ਸਰੀਰਕ ਪ੍ਰੋਬਲਮਾਂ ਕਿਸੇ ਨੂੰ ਹੋ ਸਕਦੀਆਂ ਤੇ ਇਨਕੁਆਇਰੀ ਚੱਲ ਰਹੀ ਹੈ, ਸਾਡੇ ਸੀਨੀਅਰ ਅਫਸਰ ਆ ਵਿਜੀਲੈਂਸ ਇਨਕੁਆਇਰੀ ਕਰ ਰਹੀ ਹੈ, ਕਿਉਂਕਿ ਇਹ ਵਿਜੀਲੈਂਸ ਦਾ ਮੈਟਰ ਸੀ, ਇਸ ਕਰਕੇ ਉਹ ਪ੍ਰੋਪਰ ਇਨਕੁਆਇਰੀ ਕਰ ਲਈ, ਜੋ ਵੀ ਹੋਏਗਾ ਉਹ ਕਰੇਗੀ ਔਰ ਇਹਨੂੰ ਫਾਈਨਲ ਲਾਏਗੀ ਇਹਨਾਂ ਵਾਸਤੇ।
ਅੱਛਾ, ਇੱਥੇ ਇਹ ਕਹਿ ਸਕਦੇ ਹਾਂ ਕਿ ਅਫਸਰਾਂ ਦੀ ਸ਼ਹਿ ਦੇ ਨਾਲ ਹੀ ਜਿਹੜਾ ਮੁਲਾਜ਼ਮ ਹੈ ਜਾਂ ਕਾਂਸਟੇਬਲ ਹੈ ਜਾਂ ਹੈੱਡ ਕਾਂਸਟੇਬਲ ਹੈ ਜਾਂ ASI ਹੈ ਗਲਤ ਕੰਮ ਕਰਦਾ ਹੈ, ਇਹਦੇ ਵਿੱਚ ਅਫਸਰਾਂ ਦੀ ਸ਼ਹਿ ਹੁੰਦੀ ਹੈ ਜੀ?
ਅਫਸਰਾਂ ਨੂੰ ਜ਼ਿਆਦਾ ਵੀ ਆਪਾਂ ਬਦਨਾਮ ਨਾ ਕਰੀਏ, ਕਿਉਂਕਿ ਅਫਸਰਾਂ ਦੇ ਨਾਲ ਤੇ ਖੁਦ ਧੱਕਾ ਹੋਈ ਜਾ ਰਿਹਾ। ਅੱਜ ਫਾਜ਼ਿਲਕਾ SSP suspend ਕਰਤਾ। ਉਹ ਮੈਂ ਸੁਣਨਾ, ਮੈਂ ਭਗਵੰਤ ਮਾਨ ਜੀ, ਮੈਂ ਤੁਹਾਨੂੰ ਕਹਿਣਾ, ਮੈਂ DGP ਸਾਹਿਬ ਨੂੰ ਵੀ ਕਹਿਣਾ, ਜੇ ਤੁਸੀਂ ਸਿਪਾਹੀ ਥਾਣੇਦਾਰ ਤੇ ਸਸਪੈਂਡ ਕਰਦੇ ਸੁਣਿਆ ਸੀ, ਤੁਸੀਂ SSP ਨੂੰ ਸਿਪਾਹੀ ਥਾਣੇਦਾਰ ਬਰਾਬਰ ਲਾ। ਉਹ ਇੱਕ PPS ਅਫਸਰ ਹੈ, ਜਿਹਦੇ ਅੰਦਰ ਪੂਰਾ ਜ਼ਿਲ੍ਹਾ ਹੈ, ਜ਼ਿਲ੍ਹੇ ਦੇ ਜਿੰਨੇ ਕ੍ਰਿਮੀਨਲ ਸਾਰੇ ਜਿਹੜੇ ਜਿਹੜੇ ਕੋਈ ਨੇ ਫੜਨੇ ਹੁੰਦੇ ਨੇ ਜਾਂ ਕ੍ਰਾਈਮ ਚੱਲ ਰਿਹਾ, ਸਾਰਾ ਉਹਦੇ ਕੰਟਰੋਲ ਦੇ ਵਿੱਚ ਹੁੰਦਾ। ਇਹਦਾ ਮਤਲਬ ਤੇ ਇਹ ਹੋਏਗਾ ਕ੍ਰਿਮੀਨਲ ਦਾ ਇੰਨਾ ਕੁ ਮੂੰਹ ਪੈ ਜਾਏਗਾ ਤਾਂ ਜਦੋਂ ਮਰਜ਼ੀ ਐਸਐਸਪੀ ਦੇ ਗਲ ਪੈਣਗੇ ਜੇ ਤੁਸੀਂ ਐਸਐਸਪੀ ਸਸਪੈਂਡ ਕਰਤੇ। ਯਾਰ ਇੱਕ ਪੀਪੀਐਸ, ਤੁਸੀਂ ਮੈਨੂੰ ਦੱਸੋ, IPS ਅਫਸਰ ਸਸਪੈਂਡ ਕੀਤਾ ਕੋਈ? ਐਸਐਸਪੀ IPS ਵੀ ਸਸਪੈਂਡ ਕੀਤਾ, ਜਿਹੜਾ ਕਿਹੜਾ ਦਿਵਾਲੇ ਹੁੰਦਾ। ਕਦੀ ਪੁਲਿਸ ਦਾ ਥਾਣੇਦਾਰ ਸਸਪੈਂਡ ਕਰਤਾ, ਕੋਈ ਡਿਸਮਿਸ ਕਰਤਾ, ਕਦੀ ਪੀਪੀਐਸ ਐਸਐਸਪੀ ਡਿਸਮਿਸ ਕਰਤਾ, ਐਸਪੀ ਡਿਸਮਿਸ ਕਰਤਾ। ਮੈਂ ਚਾਹੇ ਪੀਪੀਐਸ ਅਫਸਰ ਹੋਏ, ਚਾਹੇ ਐਸਪੀ ਹੋਏ, ਚਾਹੇ ਕੋਈ ਵੀ ਹੋਏ, ਜੇ ਅਗਰ ਪੀਪੀਐਸ ਅਫਸਰ ਨੂੰ ਕਹੇ ਅਫਸਰਾਂ ਨੇ ਜਾਂ ਭਗਵੰਤ ਮਾਨ ਨੇ ਅੱਗੇ ਤੋਂ ਸਸਪੈਂਡ ਕੀਤਾ, ਅਸੀਂ ਸਾਰੀ ਐਸੋਸੀਏਸ਼ਨ ਬਜਾਇਆ ਜਾ ਕੇ ਉੱਥੇ ਧਰਨਾ ਦੇਵਾਂਗੇ। ਸਾਨੂੰ ਇਹੋ ਜਿਹਾ ਸਟੈਪ ਕਰਨ ਤੋਂ ਭਗਵੰਤ ਮਾਨ ਜੀ ਨੂੰ ਮੈਂ ਬੇਨਤੀ ਕਰਦੇ ਹਾਂ ਕਿ ਇਹ ਕੰਮ ਬੰਦ ਕਰ ਦਿਓ, ਬਕਾਇਦਾ ਉੱਥੋਂ ਬਦਲ ਦਿਓ ਉਹਨੂੰ। ਯਾਰ ਜੇ ਐਸਐਸਪੀ ਨੇ ਗਲਤੀ ਕਰ ਲਈ ਹੈ, ਸੀਨੀਅਰ ਅਫਸਰ ਹੈ ਉਹ, ਜੇ ਉਹਨੂੰ ਬਦਲ ਦਿਓ, ਕੱਲ੍ਹ ਨੂੰ ਉਹ ਕਿਤੇ ਹੋਰ ਐਸਐਸਪੀ ਲੱਗੇਗਾ ਤੇ ਕਿਸੇ ਨੇ ਉੱਠ ਕੇ ਮੇਰੇ ਨਾਲ, ਯਾਰ ਇਹ ਉਹੀ ਐਸਐਸਪੀ ਜਿਹੜਾ ਉੱਥੇ ਸਸਪੈਂਡ ਹੋਇਆ, ਕਿਹਨੂੰ ਕਰ ਲੈਣਾ, ਇਹਨੇ ਕਰ ਲੈਣਾ ਉਹ, ਕਿਉਂਕਿ ਅਫਸਰਾਂ ਦੀ ਛਵੀ ਖਰਾਬ ਹੋ ਰਹੀ ਹੈ ਇਹਨੂੰ।
ਅੱਛਾ, ਭੁਪਿੰਦਰ ਸਿੰਘ ਜੀ, ਤੁਸੀਂ ਪੰਜਾਬ ਪੁਲਿਸ ਦੇ ਵਿੱਚ ਕਿੰਨਾ ਸਮਾਂ ਸੇਵਾਵਾਂ ਨਿਭਾਈਆਂ ਜੀ?
ਮੈਂ 25 ਸਾਲ ਸਰਵਿਸ ਕੀਤੀ ਜੀ।
ਕਿੰਨੀ ਤਨਖਾਹ ਸੀਗੀ ਜੀ ਤੁਹਾਡੀ?
ਮੇਰੀ ਉਸ ਵੇਲੇ 65,000 ਰੁਪਏ ਤਨਖਾਹ ਸੀ ਜਦੋਂ ਮੈਨੂੰ ਡਿਸਮਿਸ ਕੀਤਾ ਇਹਨਾਂ ਨੇ।
ਅੱਛਾ, ਜਿਹੜੀ ਹੱਥ ਤੇ ਤੁਸੀਂ ਘੜੀ ਲਾਈ ਏ, ਇਹ ਰੋਲੈਕਸ ਦੀ ਤਾਂ ਨਹੀਂ ਕਿਤੇ ਜੀ?
ਇਹ ਮੈਂ ਘੜੀ ਮੇਰੀ ਉਹ ਹੈ, ਮੇਰੀ ਜ਼ਿੰਦਗੀ ਦੀ ਇੱਕ ਨਿਸ਼ਾਨੀ ਹੈ ਕਿ ਮੈਂ ਸਭ ਤੋਂ ਪਹਿਲੀ ਵਾਰੀ ਲੋਨ ਲਿਆ ਸੀ ਔਰ ਮੈਂ ਘੜੀ ਨੂੰ ਸਾਂਭ ਕੇ ਰੱਖੀ। ਮੈਂ ਉਹ ਲੋਨ ਦੀ ਨਿਸ਼ਾਨੀ ਹੈ। ਮੈਂ ਪਹਿਲੀ ਵਾਰੀ ਉਸ ਟਾਈਮ ਲੋਨ ਲਿਆ ਸੀ, ਉਦੋਂ ਦੀ ਨਿਸ਼ਾਨੀ ਮੇਰੀ ਹੈ। ਇਸ ਕਰਕੇ ਇਹ ਮੇਰੇ ਕੋਲ ਤੇ ਟਾਈਟਨ ਦੀ ਘੜੀ ਹੈ, ਉਸ ਵੇਲੇ ਦੀ ਹੈ, ਉਦੋਂ ਖਰੇ 5-600 ਦੀ ਆਈ ਸੀ ਸ਼ਾਇਦ। ਉਹ ਸੰਭਾਲ ਕੇ ਮੈਂ ਜ਼ਰੂਰ ਰੱਖੀ ਇਹਨੂੰ। ਤੇ ਬਾਕੀ ਮੈਂ ਤੇ ਉਹਦੇ ਬਾਰੇ ਨਾ ਹੀ ਮੈਂ ਸੁਣਿਆ ਤੇ ਨਾ ਹੀ ਮੈਂ ਲੈ ਸਕਦਾ, ਨਾ ਹੀ ਮੇਰੀ ਇੰਨੀ ਹਿੰਮਤ ਹੈ ਕਿ ਮੈਂ ਲੈ ਲਵਾਂ, ਕਿਉਂਕਿ ਅਜੇ ਮੇਰਾ ਬੇਟਾ ਵੀ ਕੈਨੇਡਾ ਹੈ। ਪਰ ਮੈਂ ਕਹਿੰਦਾ ਇਹਦੀ ਲੋੜ ਕੀ, ਦੇਖਣਾ ਤੇ ਟਾਈਮ ਇੰਨੀ ਮਹਿੰਗੀ ਘੜੀ ਲਾਉਣ ਦੀ ਲੋੜ ਕੀ ਹੈ? ਅਸੀਂ ਕਿਹੜਾ ਕੋਈ ਐਡਵਰਟਾਈਜ਼ਮੈਂਟ ਕਰਨੀ ਜਾਂ ਘੜੀ ਵਾਲਿਆਂ ਨੇ ਸਾਨੂੰ ਐਡਵਰਟਾਈਜ਼ਮੈਂਟ ਵਾਸਤੇ ਦਿੱਤੀ, ਪਰ ਆਪਾਂ ਨੂੰ ਇਹਨਾਂ ਚੀਜ਼ਾਂ ਦੀ ਲੋੜ ਨਹੀਂ ਹੈਗੀ, ਨਹੀਂ ਕਰਨਾ ਚਾਹੀਦਾ ਆਪਾਂ ਨੂੰ ਇੰਨਾ ਕੁਛ ਸ਼ੋਅ ਨਹੀਂ ਕਰਨਾ ਚਾਹੀਦਾ।
ਅੱਛਾ, ਜਦੋਂ ਕਿਤੇ ਕਿਸੇ ਤੇ ਚਿੱਟਾ ਫੜਿਆ ਜਾਂਦਾ ਹੈ, ਉਸ ਤੇ FIR ਹੋ ਜਾਂਦੀ ਹੈ, ਪਰਚਾ ਹੋ ਜਾਂਦਾ ਹੈ। ਜਿੰਨੀ ਜਲਦੀ ਬੀਬੀ ਅਮਨਦੀਪ ਕੌਰ ਨੂੰ ਜ਼ਮਾਨਤ ਮਿਲੀ ਹੈ, ਬੇਲ ਮਿਲੀ ਹੈ, ਉਨੀ ਜਲਦੀ ਕਿਸੇ ਆਮ ਬੰਦੇ ਨੂੰ ਮਿਲ ਸਕਦੀ ਹੈ ਜੀ?
ਮੈਂ ਤੇ ਉਸ ਆਈਓ ਦਾ ਵੀ ਧੰਨਵਾਦ ਕਰਦਾ ਤੇ ਐਸਐਸਪੀ ਸਾਹਿਬ ਦਾ ਵੀ ਧੰਨਵਾਦ ਕਰਦਾ। ਪਰਚਾ ਤੇ ਜਿਹੜਾ ਹੋਇਆ ਹੋਇਆ, ਪਰਚੇ ਤੋਂ ਬਾਅਦ ਚਲਾਨ ਵੀ ਵਿਦਨ ਮੰਥ ਚਲਾਨ ਵੀ ਟੂ ਕੋਰਟ ਹੋ ਗਿਆ। ਮੈਂ ਇਸ ਗੱਲ ਤੋਂ ਬਹੁਤ ਹੈਰਾਨ ਆ। ਉਹ ਵਧੀਆ ਗੱਲ ਹੈ, ਚਾਹੀਦਾ ਇਦਾਂ ਦੀ ਕਾਰਗੁਜ਼ਾਰੀ ਕਰਨਾ ਚਾਹੀਦਾ। ਜ਼ਮਾਨਤ ਇਦਾਂ ਨਾ, ਜੇ ਸੈਸ਼ਨ ਟ੍ਰਾਇਲ ਕੇਸ ਸੀ, ਇਹ ਤਾਂ ਸੈਸ਼ਨ ਜੱਜ ਸਾਹਿਬ ਦੀ ਕੋਰਟ ਦੀ ਮਰਜ਼ੀ, ਉਹ ਜ਼ਮਾਨਤ ਕਿੰਨੀ ਦੇਰ ਬਾਅਦ ਦੇ ਸਕਦੇ ਨੇ, ਕਿਉਂਕਿ ਹੈਵੀ ਰਿਕਵਰੀ ਨਹੀਂ ਸੀ ਹੈਗੀ। ਰਿਕਵਰੀ 17-18 ਗ੍ਰਾਮ ਦੀ ਜ਼ਮਾਨਤ ਲੈਣੀ ਸੀ। ਚਲੋ ਜੇ ਪਹਿਲਾਂ ਕੋਈ ਜੱਜ ਸਾਹਿਬ ਨੂੰ ਸਮਝ ਆਈ, ਉਹਨਾਂ ਨੇ ਪਹਿਲਾਂ ਲੈ ਲਈ, ਕੋਈ ਖਾਸ ਇਹ ਕੋਈ ਜ਼ਮਾਨਤ ਐਡਾ ਵੱਡਾ ਕੋਈ ਮੈਟਰ ਕਾਊਂਟ ਨਹੀਂ ਕਰਦਾ, ਕਿਉਂਕਿ ਜੇ ਰਿਕਵਰੀ ਛੋਟੀ ਛੋਟੀ ਸੀ ਉਸ ਕਰਕੇ ਜ਼ਮਾਨਤ ਉਹਨਾਂ ਨੇ ਲੈ ਲਈ, ਕਿਉਂਕਿ ਕਮਰਸ਼ੀਅਲ ਰਿਕਵਰੀ ਦੀ ਜ਼ਮਾਨਤ ਜਿਹੜੀ ਉਹ ਥੋੜ੍ਹੀ ਜਿਹੀ ਔਖੀ ਹੁੰਦੀ ਹੈ, ਇੱਕ ਚਿੱਟੇ ਦੀ ਜ਼ਿਆਦਾ ਕਰਕੇ ਖਾਸ ਕਰਕੇ।
ਅੱਛਾ, ਕੋਠੀਆਂ, ਕਾਰਾਂ, ਥਾਰਾਂ ਜਾਂ ਬੁਲਟ, ਇਹ ਜਿਵੇਂ ਉਹ ਬੀਬੀ ਮਹਿਲਾ ਮੁਲਾਜ਼ਮ ਹੈ ਜਿਹੜੀ ਪੰਜਾਬ ਪੁਲਿਸ ਦੀ ਮੁਲਾਜ਼ਮ ਹੈ ਇਹ ਅਮਨਦੀਪ ਕੌਰ, ਉਹਨਾਂ ਨੇ ਬਣਾਈ, ਕੀ ਥਾਣੇਦਾਰ ਅੱਜ ਦੇ ਸਮੇਂ ਦੇ ਵਿੱਚ ਜਿਹੜਾ ਥਾਣੇਦਾਰ ਸੇਵਾਵਾਂ ਨਿਭਾ ਰਿਹਾ ਪੰਜਾਬ ਪੁਲਿਸ ਦੇ ਵਿੱਚ, ਉਹ ਅਜਿਹੀ ਸੰਪਤੀ ਬਣਾ ਸਕਦਾ ਹੈ ਜੀ?
ਨਹੀਂ ਜੀ, ਨਹੀਂ ਬਣਦੀ ਜੀ। ਮਹਿੰਗਾਈ ਬੜੀ ਹੋ ਗਈ ਹੈ, ਬੱਚਿਆਂ ਨੂੰ ਪੜ੍ਹਾਉਣਾ, ਬੱਚਿਆਂ ਦੀਆਂ ਫੀਸਾਂ ਬਹੁਤ ਹੋ ਗਈਆਂ, ਘਰ ਦਾ ਪਰਿਵਾਰ ਦਾ ਚਲਾਉਣਾ, ਜੇ ਪਰਿਵਾਰ ਦੇ ਦੋ ਬੱਚੇ ਨੇ ਇੱਕ ਪਰਿਵਾਰ ਦੇ ਵਿੱਚ, ਫਿਰ ਜਨਾਨੀ ਆਦਮੀ ਹਸਬੈਂਡ ਵਾਈਫ ਵੀ ਹੈ, ਠੀਕ ਹੈ। ਜੇ ਬੱਚੇ ਪੜ੍ਹਦੇ, ਅੱਜ ਕੱਲ੍ਹ ਬੱਚੇ ਸਾਈਕਲ 'ਤੇ ਨਹੀਂ ਜਾਂਦੇ। ਪਹਿਲੇ ਜ਼ਮਾਨੇ 'ਚ ਸਾਡੇ ਕੋਲ ਤਿੰਨ ਜਣੇ ਅਸੀਂ ਪੜ੍ਹਦੇ, ਇੱਕ ਸਾਈਕਲ ਹੁੰਦੀ ਸੀ। ਅੱਜ ਕੱਲ੍ਹ ਬੱਚੇ ਜਿੰਨੇ ਪੜ੍ਹਦੇ ਉਹੀ ਸਕੂਟਰ ਮੋਟਰਸਾਈਕਲ ਮੰਗਦੇ।
ਤੇ ਬਜ਼ੁਰਗ ਵੀ ਘਰ ਹੁੰਦੇ, ਉਹਨਾਂ ਦੀ ਸੇਵਾ ਕਰਨੀ। ਇੱਕ ਮੁਲਾਜ਼ਮ ਦੀ ਆਪਾਂ ਨਾਰਮਲ ਲੈ ਕੇ ਚੱਲੀਏ, ਲੱਖ ਦੇ ਕਰੀਬ ਤਨਖਾਹ, ਜਿਹੜੇ 25 26 ਸਾਲ ਨੌਕਰੀ ਵਾਲੇ, ਲੱਖ ਕਰੀਬ ਦੇ ਤਨਖਾਹ ਪਹੁੰਚ ਜਾਂਦੀ ਉਹਨਾਂ ਦੀ। ਉਹਦੇ ਵਿੱਚੋਂ ਘਰ ਦਾ ਲੋਨ ਵੀ ਹੁੰਦਾ, ਉਹਦੇ ਵਿੱਚੋਂ ਬੱਚਿਆਂ ਦੀਆਂ ਫੀਸਾਂ ਵੀ ਜਾਣੀਆਂ, ਉਹਦੇ ਵਿੱਚੋਂ ਘਰ ਦੇ ਹੋਰ ਗਰੋਸਰੀ ਵੀ ਕਰਨੀ, ਸਾਰਾ ਕੋਈ ਖਰਚਾ। ਬਹੁਤ ਮੁਸ਼ਕਲ ਹੈ ਚੀਜ਼ਾਂ ਲੈਣੀਆਂ। ਕੱਲੀਆਂ ਲੈਣੀਆਂ ਸੌਖੀਆਂ, ਪਰ ਉਹਨਾਂ ਨੂੰ ਚਲਾਉਣੀਆਂ ਬਹੁਤ ਔਖੀਆਂ ਮੁੜ ਕੇ। ਚਲਦੀਆਂ ਤੇਲ ਨਾਲੇ ਪਾਣੀ ਨਾਲ ਤੇ ਚੱਲਣੀਆਂ ਨੇ। ਸੋ ਇਹਨਾਂ ਚੀਜ਼ਾਂ ਦਾ ਮੈਂ ਖਾਸ ਕਰਕੇ ਕਹਿੰਦਾ ਵੀ ਜੇ ਕਿਸੇ ਨੇ ਲੈਣੀਆਂ ਤੇ ਪਹਿਲੀ ਗੱਲ ਤੇ ਮੈਂ ਅਫਸਰ ਸਾਹਿਬਾਨ ਨੂੰ ਵੀ ਇਹ ਗੱਲ ਕਰਦਾ ਕਿ ਜਿੰਨੇ ਵੀ ਸਾਡੇ ਮੁਲਾਜ਼ਮ ਨੇ, ਜਿੰਨਿਆਂ ਕੋਲ ਵੀ ਜੋ ਜੋ ਵੀ ਵਹੀਕਲ ਹੈ, ਪਹਿਲਾਂ ਉਹਨਾਂ ਦੀ ਇਨਕੁਆਇਰੀ ਹੋਣੀ ਚਾਹੀਦੀ ਹੈ ਕਿ ਕੀ ਉਹਨਾਂ ਨੇ ਡਿਪਾਰਟਮੈਂਟ ਕੋਲੋਂ ਪਰਮਿਸ਼ਨ ਲੈ ਕੇ ਲਏ ਨੇ। ਜੇ ਪਰਮਿਸ਼ਨ ਲੈ ਕੇ ਨਹੀਂ ਲਏ ਤੇ ਕਿੱਦਾਂ ਲਏ ਨੇ, ਸਾਰੀ ਇਨਕੁਆਇਰੀ ਵਿਜੀਲੈਂਸ ਨੂੰ ਕਹਿੰਦਾ ਵੀ ਹੋਣੀ ਚਾਹੀਦੀ, ਜ਼ਰੂਰੀ ਹੈ। ਬਾਅਦ ਚ ਜਦੋਂ ਤੁਸੀਂ ਇਨਕੁਆਇਰੀਆਂ ਕਰਦੇ ਹੋ, ਯਾਰ ਇਹਨੇ ਇਦਾਂ ਕਿੱਦਾਂ ਲੈ ਲਿਆ, ਤੁਸੀਂ ਪਹਿਲਾਂ ਹੀ ਕਰ ਲਓ ਇਨਕੁਆਇਰੀ, ਪਹਿਲਾਂ ਹੀ ਪੁੱਛ ਲਓ ਮੁਲਾਜ਼ਮਾਂ ਕੋਲ, ਲਿਖ ਕੇ ਲਓ ਵੀ ਤੇਰੇ ਕੋਲ ਕਿਹੜੀ ਕਿਹੜੀ ਚੀਜ਼ ਹੈ, ਦੱਸ ਬਈ, ਠੀਕ ਹੈ ਨਾ? ਹੁਣ ਮੈਂ ਕਹਾਂ ਜੀ ਮੇਰੇ ਕੋਲ ਮੇਰੀ ਭਾਪੇ ਦੇ ਨਾਂ ਤੇ, ਮੇਰੀ ਬੀਬੀ ਦੇ ਨਾਂ, ਠੀਕ ਹੈ, ਜੇ ਪਿਓ ਦੇ ਨਾਂ ਤੇ, ਪਿਓ ਦੀ ਪ੍ਰਾਪਰਟੀ ਤੁਸੀਂ ਸ਼ੋਅ ਕਰ ਸਕਦੇ ਹੋ ਵੀ ਕੀ ਪਿਓ ਤੁਹਾਡਾ ਤੁਹਾਨੂੰ ਅਫੋਰਡ ਕਰ ਸਕਦਾ? ਜੇ ਤੁਹਾਡੀ ਵਾਈਫ ਦਾ ਨਾਂ, ਕੀ ਵਾਈਫ ਤੁਹਾਡੀ ਤੁਹਾਡਾ ਉਹ ਜਵਾਬ ਦੇ ਸਕਦੀ ਹੈ ਇਸ ਤੇ? ਇਹਨਾਂ ਚੀਜ਼ਾਂ ਦਾ ਧਿਆਨ ਰੱਖਿਆ ਜਾਵੇ। ਹੁਣ ਜੋ ਆਪਾਂ ਇਨਕੁਆਇਰੀ ਕਰਦੇ ਹਾਂ ਉਸ ਲੇਡੀ ਦੀ, ਇਹ ਉਦੋਂ ਕਿਉਂ ਨਹੀਂ ਪਤਾ ਕੀਤਾ ਜਦੋਂ ਇਹਨੇ ਗੱਡੀਆਂ ਲਈਆਂ? ਉਸ ਵੇਲੇ ਕਿਉਂ ਨਹੀਂ? ਕਿਉਂਕਿ ਜੇ ਵਿਦਆਊਟ ਪਰਮਿਸ਼ਨ ਅਸੀਂ ਲੈਂਦੇ ਹਾਂ, ਉਹ 'ਤੇ ਕਾਰਵਾਈ ਬਣਦੀ, ਉਹਦੀ ਡਿਪਾਰਟਮੈਂਟ ਇਨਕੁਆਇਰੀ ਬਣਦੀ, ਉਹਦੇ ਖਿਲਾਫ ਪਰਚਾ ਵੀ ਦਰਜ ਕੀਤਾ ਜਾ ਸਕਦਾ, ਕਿਉਂਕਿ ਅਫਸਰ ਨੂੰ ਬਾਈਪਾਸ ਕਰਕੇ ਅਸੀਂ, ਇਹਦਾ ਮਤਲਬ ਅਸੀਂ ਡਿਪਾਰਟਮੈਂਟ ਦੇ ਵਿੱਚ ਰਹਿ ਕੇ ਅਫਸਰਾਂ ਨੂੰ ਅਸੀਂ ਬੇਵਕੂਫ ਬਣਾਉਂਦੇ ਹਾਂ। ਇਹਨਾਂ ਚੀਜ਼ਾਂ ਦਾ ਵੀ ਧਿਆਨ ਦਿੱਤਾ ਜਾਣਾ ਚਾਹੀਦਾ।
ਅੱਛਾ, ਵਿਜੀਲੈਂਸ ਸੂਬੇ ਦੀ ਏਜੰਸੀ ਹੈ, ਉਹਨਾਂ ਨੇ ਕਾਰਵਾਈ ਕਰਨੀ ਹੈ ਜਾਂ ਜਾਂਚ ਕਰਨੀ ਹੈ, ਸੂਬਾ ਸਰਕਾਰ ਦੇ ਅਧੀਨ ਆਉਂਦੀ ਹੈ। ਕੀ ਲੱਗਦਾ ਹੈ ਜਿਸ ਤਰੀਕੇ ਦੇ ਨਾਲ IPS ਅਫਸਰਾਂ ਦਾ ਵੀ ਨਾਮ ਕਹਿੰਦੇ ਇਹਦੇ ਵਿੱਚ ਆ ਰਿਹਾ ਵੀ ਚਿੱਟਾ ਵੇਚਣ ਵਾਲੀ ਉਹ ਜਿਹੜੀ ਬੀਬੀ ਅਮਨਦੀਪ ਕੌਰ ਹੈ, ਉਹਨਾਂ ਦੇ ਲਿੰਕ ਕਿਸੇ IPS ਅਫਸਰ ਦੇ ਨਾਲ ਹੈ, ਕੀ ਲੱਗਦਾ ਹੈ ਕਿ ਜਿਹੜੀ ਜਾਂਚ ਹੈ, ਵਿਜੀਲੈਂਸ ਦੀ ਜਾਂਚ ਹੈ, ਨੇਪਰੇ ਚੜੂਗੀ ਜੀ?
ਵਿਜੀਲੈਂਸ ਨੇ ਆਪਣੀ ਜਾਂਚ ਕਰਨੀ ਹੈ, ਕਿਉਂਕਿ ਇਹ ਜਿਹੜੀ ਕੋਈ ਕਿਸੇ ਦੀ ਕੋਈ IPS ਅਫਸਰ ਦਾ ਨਾਂ ਲਈ ਜਾਂਦੇ, ਅਜੇ ਪ੍ਰੋਪਰ ਸ਼ੋਅ ਨਹੀਂ ਹੋਇਆ। ਉਹ ਆਡੀਓ ਮੈਂ ਵੀ ਸੁਣੀ ਹੈ, ਮੈਂ ਵੀ ਸੁਣੀ, ਪ੍ਰੋਪਰਲੀ ਸੁਣੀ ਹੈ, ਪਰ ਉਹ ਕਲੀਅਰ ਨਹੀਂ ਹੁੰਦਾ। ਉਹ ਡੱਬ ਵੀ ਕੀਤੀ ਆਵਾਜ਼ ਹੋ ਸਕਦੀ ਹੈ, ਉਹਨੂੰ ਆਪਾਂ ਐਡੀ ਛੇਤੀ ਨਹੀਂ ਕਹਿ ਸਕਦੇ ਵੀ ਇਹ ਕਿਹੜੇ IPS ਦੀ ਕੀ ਗੱਲਬਾਤ ਹੈ। ਜੇ ਹੋਏਗਾ ਤੇ ਵਿਜੀਲੈਂਸ ਜ਼ਰੂਰ ਇਸ ਨੂੰ ਲਏਗੀ ਔਰ ਵਿਜੀਲੈਂਸ ਦੇ ਸੀਨੀਅਰ ਅਫਸਰਾਂ ਨੂੰ ਪਹਿਲਾਂ ਦੇ ਹੱਥ ਲੱਗੇ, ਕਿਉਂਕਿ ਵਿਜੀਲੈਂਸ ਦੇ ਵਿੱਚ ਦੋ SSP suspend ਕੀਤੇ ਸੀ ਤੇ ਇੱਕ DGP vigilance ਦਾ ਵੀ ਸਸਪੈਂਡ ਕੀਤਾ ਸੀ, ਉਹ ਅਜੇ ਵੀ ਸਸਪੈਂਡ ਚੱਲੀ ਆ ਰਹੇ ਨੇ, ਕਿਉਂਕਿ ਵਿਜੀਲੈਂਸ ਨੇ ਵੀ ਕੋਈ ਵੀ ਅਫਸਰ ਅੱਜ ਕੱਲ੍ਹ ਆਪਣੇ ਸਿਰ ਨਹੀਂ ਲੈਂਦਾ। ਉਹ ਇਸ ਕਰਕੇ ਉਹ ਪ੍ਰੋਪਰ ਇਹਦੀ ਪੂਰੀ ਇਨਕੁਆਇਰੀ ਕਰਕੇ, ਜੇ ਪੰਜਾਬੀ 'ਚ ਕਹਿੰਦੇ ਵੀ ਜਿਹੜਾ ਚੋਰ ਹੋਏਗਾ ਉਹ ਕੱਢ ਦੇਣਗੇ, ਮੱਖਣ 'ਚ ਵਾਲ ਕੱਢ ਕੇ ਰੱਖਣਗੇ ਬਾਹਰ ਜ਼ਰੂਰ, ਕਿਉਂਕਿ ਉਹਨਾਂ ਦੀ ਇਹੋ ਹੀ ਡਿਊਟੀ ਹੈ। ਹੋਰ ਉਹਨਾਂ ਦਾ ਹੋਰ ਕੰਮ ਨਹੀਂ। ਉਹ ਥਾਣੇ ਵਾਲਾ ਕੰਮ ਨਹੀਂ ਹੈਗਾ ਵੀ ਥਾਣੇ ਕਿਹੜਾ ਚਲਾਨ ਫੜ ਲਿਆ ਤੇ ਕਿਹੜਾ ਛੱਡ ਲਿਆ, ਇਹ ਕੰਮ ਉਹਨਾਂ ਦਾ ਨਹੀਂ। ਇਹ ਸਾਰਾ ਵਿਜੀਲੈਂਸ ਦਾ ਕੰਮ ਹੈ ਕਿ ਇਹਨਾਂ ਚੀਜ਼ਾਂ ਦੀ ਇਨਕੁਆਇਰੀ ਕਰਨ ਵਾਸਤੇ।
ਅੱਛਾ, ਕਾਂਸਟੇਬਲ ਲੈਵਲ ਦੇ ਮੁਲਾਜ਼ਮ ਤੇ IPS ਜਿਹੜੇ ਅਫਸਰ ਨੇ, ਉਹਨਾਂ ਦੇ ਵਿੱਚ ਰੈਂਕ ਦੇ ਮੁਤਾਬਕ ਤਾਂ ਬਹੁਤ ਵੱਡਾ ਗੈਪ ਹੁੰਦਾ ਹੈ। ਫਿਰ ਇਸ ਤਰੀਕੇ ਦੇ ਨਾਲ ਜਿਵੇਂ ਬੀਬੀ ਅਮਨਦੀਪ ਕੌਰ ਦੇ ਕਹਿੰਦੇ ਲਿੰਕ IPS ਅਫਸਰਾਂ ਦੇ ਨਾਲ ਸੀਗੇ, ਇਹ ਗੈਪ ਮੇਨਟੇਨ ਕਰਨ ਵਾਸਤੇ ਜਾਂ ਗੈਪ ਕਵਰ ਕਰਨ ਵਾਸਤੇ ਜਿਹੜੇ ਕਾਂਸਟੇਬਲ ਕੀ ਕਰਦੇ ਹੁੰਦੇ ਨੇ ਜੀ?
ਨਹੀਂ ਜੀ ਨਹੀਂ, ਇਹ ਕੋਈ ਗੱਲਬਾਤ ਨਹੀਂ, ਇਹ ਲਿੰਕ ਕਹਿਣ ਦੀ ਹੈ, ਕੋਈ ਪ੍ਰੂਫ ਤਾਂ ਨਹੀਂ ਹੋਇਆ। ਜਦੋਂ ਪ੍ਰੂਫ ਹੋਏਗਾ ਫੇਰ ਗੱਲ ਕਰਾਂਗੇ ਨਾ। ਇਹ ਤਾਂ ਕਹਿ ਹੀ ਰਹੇ ਨਾ ਬੀਬੀ ਅਮਨਦੀਪ ਕੌਰ ਦੇ IPS ਅਫਸਰਾਂ ਨਾਲ ਲਿੰਕ ਸੀ।
ਉਹ ਯਾਰ IPS ਅਫਸਰ ਕੋਈ ਛੋਟੀ ਵੱਡੀ ਗੱਲ ਹੈ? IPS ਅਫਸਰ ਨੂੰ ਮਿਲਣ ਵਾਸਤੇ ਨਾ, IPS ਸਾਡਾ DGP IPS, ਮੈਂ ਅੱਜ ਤੋਂ ਕੋਈ 6 ਮਹੀਨੇ ਪਹਿਲਾਂ DGP ਸਾਹਿਬ ਨੂੰ ਮਿਲਣ ਵਾਸਤੇ ਚਿੱਠੀ ਲਿਖੀ ਸੀ ਆਪਣੇ ਲੈਟਰ ਹੈਡ ਤੇ ਕਿ ਸਾਨੂੰ ਮਿਲਣ ਦੀ ਪਰਮਿਸ਼ਨ ਦਿੱਤੀ ਜਾਵੇ, ਸਾਨੂੰ ਪਰਮਿਸ਼ਨ ਨਹੀਂ ਸੀ ਮਿਲੀ। IPS ਕੋਈ ਛੋਟਾ ਵੱਡਾ ਰੈਂਕ ਨਹੀਂ, ਬਹੁਤ ਵੱਡਾ ਰੈਂਕ ਹੈ, ਛੋਟਾ ਰੈਂਕ ਨਹੀਂ ਹੈਗਾ।
ਇੱਕ ਕਾਂਸਟੇਬਲ ਦੀ ਪਹੁੰਚ ਹੁੰਦੀ ਹੈ ਕਿ IPS ਅਫਸਰ ਤੱਕ ਅਪਰੋਚ ਕਰ ਸਕੇ ਜਾਂ ਉਹਨਾਂ ਨਾਲ ਕਾਲ ਤੇ ਗੱਲ ਕਰ ਸਕੇ, ਫੋਨ ਤੇ ਸੰਪਰਕ ਕਰ ਸਕੇ ਜੀ?
ਨਹੀਂ ਜੀ, ਨਹੀਂ ਜੀ, ਨਹੀਂ ਨਹੀਂ। ਮੈਂ ਕਹਿੰਦਾ ਮੈਨੂੰ ਸੀਨੀਅਰ ਅਫਸਰਾਂ ਦੇ ਨੰਬਰ ਦਿੱਤੇ ਬਕਾਇਦਾ, ਕਹਿੰਦੇ ਵੀ ਜੇ ਕੋਈ ਕੰਮ ਹੁੰਦਾ ਤਾਂ ਤੈਨੂੰ ਆਉਣ ਦੀ ਲੋੜ ਨਹੀਂ, ਸਾਨੂੰ ਫੋਨ ਕਰ ਦਿਆ ਕਰ। ਪਰ ਮੈਂ ਤਾਂ ਵੀ ਇਸ ਤੱਕ, ਮੈਂ ਇੱਕ ਐਜ ਏ ਪ੍ਰੈਜ਼ੀਡੈਂਟ ਹੋ ਕੇ ਆਫਟਰ ਆਲ ਐਜੂਕੇਟਡ ਹਾਂ, ਡਿਪਾਰਟਮੈਂਟ 'ਚ ਨੌਕਰੀ ਕੀਤੀ, ਸਾਰਾ ਕੁਝ ਹੈ, ਮੈਂ ਜਾਣਦਾ ਹੋਇਆ ਵੀ, ਪਰ ਆਪਾਂ ਕਾਲ ਨਹੀਂ ਕਰੀਦੀ ਅਫਸਰ ਨੂੰ, ਕਹੀਦਾ ਨਹੀਂ ਯਾਰ, ਅਫਸਰ ਆਫਟਰ ਜ਼ਿਲ੍ਹੇ ਦਾ ਮਾਲਕ, ਉਹ ਕਿੰਨਾ ਬਿਜ਼ੀ ਹੋਏਗਾ। ਮੈਂ ਫੋਨ ਕੀਤਾ, ਉਹਨੇ ਚੁੱਕਿਆ ਨਾ, ਤੇ ਮੈਂ ਉਹੀ ਗਾਲਾਂ ਕੱਢੀ ਜਾਣਾ, ਯਾਰ ਇਹਨੇ ਚੁੱਕਿਆ ਨਹੀਂ ਫੋਨ, ਯਾਰ ਇਹਨੇ ਪਤਾ ਨਹੀਂ ਕਿਉਂ ਨਹੀਂ ਕੀਤਾ ਮੈਨੂੰ ਉੱਦਾਂ ਹੀ। ਦੇ NGO rank, ਆਪਾਂ NGO ਦੇ ਵਿੱਚ ਆਪਾਂ ਇੰਸਪੈਕਟਰ ਤੱਕ ਲੈਂਦੇ ਹਾਂ, ਸਿਪਾਹੀ ਤੋਂ ਲੈ ਕੇ ਇੰਸਪੈਕਟਰ ਤੱਕ ਲੈਂਦੇ ਹਾਂ। ASI ਤੋਂ ਲੈ ਕੇ ਇੰਸਪੈਕਟਰ ਤੱਕ NGO rank ਗਿਣਿਆ ਜਾਂਦਾ, ਸਿਪਾਹੀ ਤੋਂ ਲੈ ਕੇ ਹੌਲਦਾਰ ਤੱਕ OR rank ਗਿਣਿਆ ਜਾਂਦਾ, ਇੰਸਪੈਕਟਰ ਤੋਂ ਅੱਗੇ ਫਿਰ ਜੀਓ ਰੈਂਕ ਦੇ ਵਿੱਚ ਆ ਜਾਂਦਾ, ਠੀਕ ਹੈ ਨਾ ਜੀ। ਤੇ ਸਾਡਾ ਉਹੀ ਗੱਲ ਪਈ, ਕਾਂਸਟੇਬਲ ਤੋਂ ਲੈ ਕੇ ਇੰਸਪੈਕਟਰ ਤੱਕ ਸਾਡਾ IPS ਦੇ ਨਾਲ ਇੰਨਾ ਕੁ ਗੈਪ ਤੇ ਹੋਣਾ ਚਾਹੀਦਾ ਵੀ ਔਰ ਹੈਗਾ ਵੀ ਹੈ। ਇਹ ਬਹੁਤ ਜ਼ਰੂਰੀ ਹੈ ਕਿਉਂਕਿ ਆਫਟਰ ਆਲ IPS ਇੱਕ ਕਿਸੇ ਵੇਲੇ ਜੇ ਅੱਜ ਉਹ DIG ਤੇ ਕਿਸੇ ਵੇਲੇ ਉਹ ਪੰਜਾਬ ਦਾ DGP ਵੀ, ਜਾਂ ਪੰਜਾਬ ਦਾ ਨਹੀਂ ਕਿਸੇ ਹੋਰ ਸਟੇਟ ਦਾ DGP ਵੀ ਲੱਗੇਗਾ, ਔਰ DGP ਇੱਕ ਸਟੇਟ ਦਾ ਮਾਲਕ ਹੁੰਦਾ ਪੁਲਿਸ ਦਾ ਸਾਰੀ ਦਾ, ਇਹ ਜ਼ਰੂਰੀ ਹੈ। ਪਰ ਜਿਹੜਾ ਇਹ ਗੱਲ ਕਹਿੰਦੇ ਵੀ IPS ਅਫਸਰਾਂ ਦਾ ਹੱਥ ਹੈ, ਅਜੇ ਤੱਕ ਕਲੀਅਰ ਨਹੀਂ ਹੋਇਆ, ਕਿਉਂਕਿ ਮੈਂ ਪੁੱਛਿਆ ਵੀ ਸੀ ਉਹਨੂੰ, ਮੈਂ ਕਿਹਾ ਵੀ ਕਿਸੇ IPS ਅਫਸਰ ਦੀ ਤੇਰੀ ਗੱਲਬਾਤ ਹੈ ਤਾਂ ਸਾਨੂੰ ਦੱਸ, ਕਿ ਜੇ ਤੂੰ ਉਹਨਾਂ ਦੇ ਸਿਰ ਤੇ ਕਰਦੀ ਜਾਂ ਤੈਨੂੰ ਉਹ ਕਰਦੇ ਪਏ ਨੇ ਦੱਸ। ਪਰ ਉਹ ਮੈਂ ਤੁਹਾਨੂੰ ਉਹੀ ਦੱਸਿਆ, ਪ੍ਰੋਪਰਲੀ ਉਹਨੇ ਸਾਨੂੰ ਕੋਈ ਜਵਾਬ ਨਹੀਂ ਦਿੱਤਾ, ਕਿਉਂਕਿ ਅਸੀਂ ਕੋਈ
ਮਤਲਬ ਉਹਨਾਂ ਦਾ ਜਵਾਬ ਨਾ ਦੇਣਾ, ਤੁਹਾਨੂੰ ਕੀ ਲੱਗਦਾ ਦਾਲ 'ਚ ਕਾਲਾ ਹੈਗਾ ਕੁਛ ਜੀ?
ਇਹ ਤੇ ਹੁਣ ਲੱਗਦਾ ਤੇ ਹੈਗਾ, ਪਰ ਜਵਾਬ ਉਹਨੇ ਦਿੱਤਾ ਕਿਉਂ ਨਹੀਂ, ਇਹ ਹੁਣ ਇਹਦੇ ਬਾਰੇ ਕਲੀਅਰ ਨਹੀਂ ਸਾਨੂੰ ਹੋ ਰਿਹਾ। ਕਿਉਂਕਿ ਫਿਰ ਤਾਂ ਹੀ ਅਸੀਂ ਗੱਲ ਈਵਨ ਕਿ ਇੱਥੋਂ ਤੱਕ ਆਪਾਂ ਗੱਲਬਾਤ ਕਰਦੇ ਸੀ, ਇਹ ਵੀ ਗੱਲ ਨਹੀਂ ਸੀ ਕਰਨੀ, ਪਰ ਜਿੰਨੀ ਕੁ ਅਸੀਂ ਗੱਲ ਕੀਤੀ ਹੈ, ਸਾਨੂੰ ਕੋਈ ਮਤਲਬ ਜਿਹੜਾ ਕਹਿ ਦਈਏ ਵੀ ਸੂਟੇਬਲ ਜਵਾਬ ਨਹੀਂ ਲੱਗਾ ਕਿਸੇ ਚੀਜ਼ ਦਾ ਕਿ ਆਹ ਜਵਾਬ ਯਾਰ ਇਸ ਗੱਲ ਦਾ ਹੈਗਾ। ਫਿਰ ਅਸੀਂ ਸਾਇਲੈਂਟ ਹੋ ਗਏ ਕਿ ਚੁੱਪ ਕਰੋ, ਜੇ ਅਗਲਾ ਹੀ ਕੋਈ ਜਵਾਬ ਨਹੀਂ ਦਿੰਦਾ ਚਾਹੁੰਦਾ ਤੇ ਜ਼ਿਆਦਾ ਸਾਨੂੰ ਪੁੱਛਣ ਦੀ ਫਿਰ ਲੋੜ ਵੀ ਕੋਈ ਨਹੀਂ।
ਅੱਛਾ, ਹੁਣ ਉਸ ਮਹਿਲਾ ਮੁਲਾਜ਼ਮ ਦੀ ਜਿਹੜੀ ਪ੍ਰਾਪਰਟੀ ਫਰੀਜ਼ ਹੋਈ ਹੈ, ਉਸ ਪ੍ਰਾਪਰਟੀ ਫਰੀਜ਼ ਹੋਈ ਨੂੰ ਲੈ ਕੇ ਆਮ ਜਿਹੜੇ ਮੁਲਾਜ਼ਮ ਨੇ, ਆਮ ਪੰਜਾਬ ਪੁਲਿਸ ਦੇ ਮੁਲਾਜ਼ਮ, ਕਾਂਸਟੇਬਲ ਨੇ, ਹੈੱਡ ਕਾਂਸਟੇਬਲ ਨੇ, ASI ਤੱਕ ਦੇ ਥਾਣੇਦਾਰ ਸਾਹਿਬ ਨੇ, ਉਹਨਾਂ ਤੱਕ ਸੁਨੇਹਾ ਕੀ ਜਾਂਦਾ ਹੈ ਜੀ?
ਉਹਨਾਂ ਤੱਕ ਇਹੋ ਸੁਨੇਹਾ ਜਾਂਦਾ ਵੀ ਗਲਤ ਕੰਮ ਨਾ ਕਰੋ ਤੇ ਜੋ ਵੀ ਤੁਸੀਂ ਖਰੀਦਣਾ ਕਰਨਾ ਡਿਪਾਰਟਮੈਂਟ ਦੇ ਨੋਟਿਸ 'ਚ ਹੋਵੇ। ਕੱਲ੍ਹ ਨੂੰ ਕੋਈ ਗੱਲਬਾਤ ਹੁੰਦੀ ਹੈ ਕਿਸੇ ਦੀ ਵੀ, ਕੋਈ ਕੰਪਲੇਂਟ ਵੀ ਕਰ ਸਕਦਾ, ਕੋਈ ਜ਼ਰੂਰੀ ਨਹੀਂ ਵੈਸੇ ਵੀ ਕੋਈ ਕੰਪਲੇਂਟ ਵੀ ਕਿਸੇ ਮੁਲਾਜ਼ਮ ਦੀ ਕਰ ਸਕਦਾ ਕਿ ਇਹਦੇ ਕੋਲ ਇਹ ਪ੍ਰਾਪਰਟੀ ਹੈ, ਕਿ ਤੁਸੀਂ ਜਵਾਬਦੇਹ ਹੋ ਇਸ ਚੀਜ਼ਾਂ ਦਾ। ਡਿਪਾਰਟਮੈਂਟ ਕੋਲੋਂ ਕੋਈ ਲੈਣਾ, ਕੋਈ ਚਾਹੇ ਸਾਈਕਲ, ਮੋਟਰਸਾਈਕਲ ਲੈਣਾ, ਗੱਡੀ ਲੈਣੀ, ਜੇ ਤੁਸੀਂ ਔਨ ਡਿਊਟੀ ਹੋ ਵਿਦ ਪਰਮਿਸ਼ਨ ਲਓ, ਵਿਦਆਊਟ ਪਰਮਿਸ਼ਨ ਨਾ ਲਓ। ਤੇ ਇਹਨਾਂ ਚੀਜ਼ਾਂ ਨਾਲ ਤਾਂ ਹੀ ਹੈ ਕਿ ਕਿਉਂਕਿ ਨਾ ਸਾਡੀ ਪੁਲਿਸ ਗੁੰਝਲ 'ਚ ਪਵੇ, ਕਿਉਂਕਿ ਮੁਲਾਜ਼ਮਾਂ ਨੂੰ ਤੇ ਗੁੰਝਲ 'ਚ ਜਿੱਦਾਂ ਮਰਜ਼ੀ ਪਾ ਲਓ। ਸਾਡੇ ਕਹਿੰਦੇ ਨਾ ਮੁਲਾਜ਼ਮ ਦੀ ਇੱਕ ਲੱਤ ਹਵਾਲਾਤ 'ਚ ਤੇ ਇੱਕ ਬਾਹਰ, ਕਿਉਂਕਿ ਜੋ ਵੀ ਚੀਜ਼ ਲੈਣੀ ਪਰਮਿਸ਼ਨ ਲੈ ਕੇ ਲਓ। ਪਰਮਿਸ਼ਨ ਲੈਣ ਦਾ ਇੱਕ ਮੁਲਾਜ਼ਮ ਜਵਾਬ ਦੇ, ਕੋਈ ਬਾਹਰੋਂ ਵੀ ਕਿਤੇ ਵੀ ਕੋਈ ਕੰਪਲੇਂਟ ਵੀ ਕਰੇ ਤਾਂ ਮੁਲਾਜ਼ਮ ਦੇਖਦਾ ਫਾਈਲ ਮੰਗਾ ਕੇ ਵੀ ਹਾਂ ਵਾਕਈ ਦੀ ਪਰਮਿਸ਼ਨ ਲਈ ਕਿ ਨਹੀਂ ਲਈ। ਜੇ ਪਰਮਿਸ਼ਨ ਲਈ ਕੋਈ ਅਫਸਰ ਸਿੱਧਾ ਜਵਾਬ ਦਿੰਦੇ ਹਾਂ ਕਿਸੇ ਨੇ ਕੰਪਲੇਂਟ ਕੀਤੀ, ਜਵਾਬ ਦੇਣਗੇ ਹਾਂ ਕੋਈ ਗੱਲ ਨਹੀਂ, ਇਹਦੇ ਬਾਰੇ ਸਾਨੂੰ ਪਤਾ।
ਸੋ ਇਸ ਕਰਕੇ ਮੈਂ ਮੁਲਾਜ਼ਮਾਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਕੋਈ ਵੀ ਚੀਜ਼ ਲੈਣੀ ਅਫਸਰਾਂ ਦੇ ਨੋਟਸ ਦੇ ਵਿੱਚ ਰੱਖ ਕੇ ਲਓ ਨਾ, ਅਫਸਰਾਂ ਨੂੰ ਕਹੋ ਵੀ ਅਫਸਰਾਂ ਨੂੰ ਕਿਹੜਾ ਪਤਾ ਲੱਗਣਾ, ਕਿਉਂਕਿ ਜਿਹੜੀ ਸੂਈ ਘੁੰਮਦੀ ਨਾ, ਇਹ ਸਾਰੇ ਪਾਸੇ ਘੁੰਮਦੀ। ਅੱਜ ਕੱਲ੍ਹ ਬਹੁਤ ਸਿਕਿਉਰਿਟੀ ਟਾਈਟ ਹੈ ਤੇ ਸਮਝ ਸਮਝ ਕੇ ਕੰਮ ਕਰੋ, ਨੌਕਰੀ ਬੜੀ ਮੁਸ਼ਕਲ ਮਿਲਦੀ ਆ। ਨਹੀਂ ਤਾਂ ਸਾਨੂੰ ਦੇਖ ਲਓ, ਅਸੀਂ ਇਸ ਵੇਲੇ 2013 ਦੇ ਘਰ ਬੈਠੇ ਆ। ਸਾਨੂੰ ਦੇਖ ਲਓ, ਹਰ ਚੀਜ਼ ਤੋਂ ਮਤਲਬ ਬਿਲਕੁਲ ਸਾਡੇ ਤੇ ਕੋਈ ਕ੍ਰਾਈਮ ਨਹੀਂ, ਕੋਈ ਜੁਰਮ ਨਹੀਂ, ਤਾਂ ਵੀ ਅਸੀਂ ਘਰ ਬੈਠੇ ਆ। ਤੇ ਜਿਹੜੇ ਹੁਣ ਕਰਕੇ ਬੈਠੇ ਨੇ, ਉਹਨਾਂ ਨੂੰ ਪੁੱਛੋ ਕੀ ਹਾਲਤ ਹੋ ਰਹੀ ਹੈ।
ਜੀ, ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ ਜੀ। ਸੋ ਬਿਲਕੁਲ ਦਰਸ਼ਕੋ, ਇਹ ਸਨ ਸਾਡੇ ਨਾਲ ਸਾਬਕਾ ਥਾਣੇਦਾਰ ਸਾਹਿਬ ਭੁਪਿੰਦਰ ਸਿੰਘ, ਤਾਂ ਇਹਨਾਂ ਨੇ ਆਪਣੇ ਵਿਚਾਰ ਰੱਖੇ ਉਸ ਥਾਣੇ ਦਾ ਜਿਹੜੀ ਪੰਜਾਬ ਪੁਲਿਸ ਦੀ ਮਹਿਲਾ ਮੁਲਾਜ਼ਮ, ਜਿਹਨੂੰ Thar ਵਾਲੀ ਬੀਬੀ ਵੀ ਕਿਹਾ ਜਾਂਦਾ ਹੈ, ਉਸ ਨੂੰ ਲੈ ਕੇ ਆਪਣੇ ਇਹਨਾਂ ਨੇ ਵਿਚਾਰ ਰੱਖੇ। ਤੇ ਇਸ ਪੂਰੀ ਗੱਲਬਾਤ ਨੂੰ ਲੈ ਕੇ ਤੁਹਾਡੇ ਜੋ ਵਿਚਾਰ ਨੇ, ਵਿਚਾਰ ਆਪਣੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ। ਬਣੇ ਰਹੋ ਲੋਕ ਆਵਾਜ਼ ਟੀਵੀ ਦੇ ਨਾਲ। ਧੰਨਵਾਦ।